ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Batth dairy farm 'ਚ ਤੁਹਾਡਾ ਸਵਾਗਤ ਹੈ ਜੀ। ਅੱਜ ਪਿੰਡ ਮੱਤੇਵਾਲ ਪਹੁੰਚੇ ਹਾਂ ਜੀ ਤੇ ਲੋਡ ਆਇਆ ਮਈਆਂ ਦਾ 12-13 ਦਾ, ਤੇ ਕਰਦੇ ਹਾਂ ਗੱਲਬਾਤ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਬਾਠ ਸਾਹਿਬ, ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਜੀ?
ਕਿਰਪਾ ਦਾਤੇ ਦੀ।
ਫੇਰ ਅੱਜ ਲੈਣ ਤਾਂ ਲੋਡ ਹੈ।
ਝੋਟੀਆਂ 8 ਆਈਆਂ ਬਾਠ ਸਾਹਿਬ।
8 ਆਈਆਂ ਜੀ।
ਤੇ ਮੇਰਾ ਮਨ ਸੀ ਕਿ ਮਤਲਬ ਕਿ ਗੱਲ ਇਸ ਤਰ੍ਹਾਂ ਵਾ ਵੀ ਆਪਾਂ ਵਿਖਾ ਲਈਏ ਮਈਆਂ। ਉਹ ਜਗੀਰ ਕਾ ਪੱਟੀ ਕਾ 2 ਮਿੰਟ ਬਾਅਦ ਇਹ ਮਈਆਂ ਵਿਖਾਲ ਦਈਏ।
ਹਾਂਜੀ ਹਾਂਜੀ ਹਾਂਜੀ।
ਆਣ ਕੇ ਭੈਣ ਭਰਾ ਆਪਣੀ ਤਸੱਲੀ ਕਰਕੇ ਲੈ ਜਾਂਦੇ ਆ।
ਹਾਂਜੀ ਹਾਂਜੀ।
ਜਿਹੜਾ ਵੀਡੀਓ ਉਦਾਂ ਪਾਉਣ ਦਾ ਮਕਸਦ ਹੁੰਦਾ ਵਾ ਵੀ ਉਹ ਵਿਖਾਲਤੀ ਮੈਂ ਤੇ ਪੈਸੇ ਪਾ ਲਏ ਤੇ ਮੈਂ ਖਿਲਾਤੀ।
ਹਾਂਜੀ।
ਇਹ ਅਸੀਂ ਮਤਲਬ ਕਿ ਸਾਫ ਸੁਥਰਾ ਤੇ ਸਹੀ ਕੰਮ ਇਸ ਕਰਕੇ ਵੀ ਆਣ ਕੇ ਤਸੱਲੀ ਕਰੋ। ਅੱਜ ਮਈਆਂ ਆਈਆਂ ਵਾ, ਹੁਣ ਮਈਆਂ ਦਾ ਮਤਲਬ ਕਿ ਭੱਜੀਆਂ ਟੁੱਟੀਆਂ ਵਾ, ਕੋਈ ਇਹਨਾਂ ਨੂੰ ਟਾਈਮ ਨਹੀਂ ਗਾ ਲੱਗਾ।
ਹਾਂਜੀ ਹਾਂਜੀ।
ਚਵਾਈ ਸਵੇਰੇ 7-8 ਵਜੇ ਦੀ ਮਈਆਂ ਦੀ ਆਣ ਕੇ ਹੋਈ ਆ, ਹੁਣ ਸ਼ਾਮਾਂ ਦਾ ਟਾਈਮ ਆ, ਮਤਲਬ ਕਿ 5 ਵੱਜ ਗਏ ਆ। ਆਹੀ ਮਤਲਬ ਕਿ ਤਾਂ ਵੀਡੀਓ ਲੱਗੇ ਬਣਾਉਣ ਵੀ ਭੈਣ ਭਰਾ ਆਣ ਕੇ ਵੇਖਣ, ਆਪਣੀ ਨਰਕ ਪਰਖ ਕਰਕੇ ਤੇ ਫੇਰ ਗੱਲ ਇਸ ਤਰ੍ਹਾਂ ਵਾ ਵੀ ਮੈਂ ਖੜਨਾ। ਕੋਈ ਇਹਦੇ ਵਿੱਚ ਕੋਈ ਗੱਲ ਨਹੀਂ, ਦਿਹਾੜੀ 2 ਦਿਨ ਠਹਿਰ ਕੇ ਫੇਰ ਵੀਡੀਓ ਪਾਵਾਂਗੇ।
ਹਾਂਜੀ ਹਾਂਜੀ। ਠੀਕ ਹੈ।
ਆਣ ਕੇ ਤਸੱਲੀ ਕਰਕੇ ਜਿਹੜੀ ਚੰਗੀ ਲੱਗੀ ਆਣ ਕੇ ਖੜੇ। ਹੁਣ ਆਹ ਵੇਖੋ, ਆਹ ਮੈਂ ਕੋਈ ਟਾਈਮ ਲੱਗਾ ਵਾ, ਬੰਦੇ ਆਏ ਆਵੇ ਲੋ ਚਵਾਤੀ ਉਹਨਾਂ ਨੇ ਮੈਨੂੰ।
ਠੀਕ ਹੈ, ਠੀਕ। ਠੀਕ, ਚਵਾਤੀ।
ਆਹ ਹੁਣੇ ਬੰਦੇ ਆ ਚੋਕੀ ਗਏ, ਚੌਕੀ ਕੱਟੀ ਆ।
ਚੌਗੀ ਕੱਟੀ ਹੈ, ਠੀਕ ਹੈ।
ਆਹ ਵੇਖੋ, ਆਹ ਵੇਖੋ, ਚਾਰ ਦੰਦ ਕੱਟੀ ਆ, ਠੰਡੀ ਧੀਰੀ, ਕੋਈ ਟਾਈਮ ਵਾਲੀ ਗੱਲ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ।
ਤੇ ਕੱਟਾ ਵੇਖੋ ਬਲੈਕ ਸਾਰਾ।
ਕੱਟਾ ਬਲੈਕ ਵਾ ਹੈ।
ਠੀਕ ਠੀਕ।
ਮਤਲਬ ਕਿ ਕਈ ਬੰਦਿਆਂ ਦੇ ਵੀ ਟਾਈਮ ਖਰਾਬ, ਟਾਈਮ ਖਰਾਬ ਆਪਾਂ ਇਸ ਕਰਕੇ ਆਂਦੇ ਆ ਵੀ ਟਾਈਮ ਇਹਦੇ 'ਚ ਕੋਈ ਖਰਾਬ ਨਹੀਂਗਾ, ਤਸੱਲੀ ਕਰਕੇ ਲੈ ਜੇ, ਕੋਈ ਠੱਗੀ ਠੋਰੀ ਵਾਲਾ ਕੰਮ ਨਾ ਹੋਵੇ, ਅਗਲਾ ਆਪਣੀ ਤਸੱਲੀ ਕਰੇ, ਨਾ ਸਾਨੂੰ ਕੋਈ ਉਲਾਂਭਾ ਆਵੇ।
ਹਾਂ।
ਆ ਬੂਰੀ ਝੋਟੀ ਦੂਜਾ ਸੂਆ ਵਾ, 6 ਦੰਦ ਵਾ।
ਹਾਂਜੀ ਹਾਂਜੀ। ਦੂਜਾ ਸੂਆ। ਕਿੱਧਰ ਦੀ ਏ?
ਇਹ ਰਾਜਸਥਾਨ ਦੀਆਂ ਤਿੰਨ ਮਈਆਂ, ਇੱਕ
ਤਿੰਨ ਮਈਆਂ
ਐਰ ਕੀ ਦੁੱਧ
ਆਹ ਤੇ ਇੱਕ ਆਹ ਤੇ ਇੱਕ ਆਹ ਮਈਆਂ ਰਾਜਸਥਾਨ ਨੂੰ ਲਈਆਂ
ਰਾਜਸਥਾਨ ਦੀ।
ਵਾਲੀਆਂ ਕੱਟੀਆਂ ਲੈਂਦੀਆਂ।
ਵਾ, ਪੰਜ ਝੋਟੀਆਂ ਹਰਿਆਣੇ ਦੀਆਂ ਲਈਆਂ, ਸਰਸੇ ਦੀਆਂ।
ਹੂੰ ਹੂੰ। ਚੰਗੀਆਂ ਪਲੀਆਂ ਪੁਲੀਆਂ।
ਤੇ ਇਹ ਝੋਟੀ ਕੋ ਦੁੱਧ ਤੇ ਉਹਨਾਂ ਦੱਸਿਆ ਵੀ 15 ਕਿਲੋ ਕੱਢੂ, ਪਰ ਆਪਣੀ ਸਮਝ ਨਾਲ 5 ਦਿਨਾਂ ਦੀ ਸੂਈ ਆ।
ਠੀਕ।
ਹੁਣ ਵੀ ਝੋਟੀ ਕੋ 11-12 ਕਿਲੋ ਦੁੱਧ ਹੋਊਗਾ।
12 ਕਿਲੋ, ਠੀਕ ਹੈ।
ਆਹ ਵੇਖੋ ਇੱਕ ਵਾਰੀ ਇੱਧਰ ਆਣ ਕੇ, ਐ ਥਣ ਚੱਡਾ ਬੜਾ ਚੰਗਾ, ਠੰਡੀ ਧੀਰੀ, ਇੱਧਰ ਵੇਖੋ, ਆਹ ਵੇਖੋ, ਠੰਡੀ ਧੀਰੀ ਆ।
ਠੰਡੀ ਸੀ ਫੁੱਲ।
ਇਹ ਠੰਡੀ ਧੀਰੀ ਤੋੜ ਕੇ ਨਹੀਂ ਹਲੇ ਵਿਖਾ ਲੈਣੀਆਂ, ਬਾਕੀ ਰੇਟ ਨਹੀਂ ਦੱਸਣਾ, ਇੱਥੇ ਆਪਣੀ ਸਮਝ ਦੇ ਨਾਲ ਮੇਰਾ ਵੀਰ ਆਣ
ਹਾਂਜੀ ਹਾਂਜੀ ਹਾਂਜੀ।
ਬੂਰਾ ਕੱਟਾ ਮਗਰ ਬੂਰਾ ਵਿਖਾਲ ਦੋ ਬੂਰਾ।
ਕੇ ਵੇਖੋ। ਪੂਰਾ ਹੀ ਕੱਟਾ ਆ ਗਿਆ ਮਗਰ, ਤਾਜੀ ਸੂਈ ਵੀ, ਤਾਜੀ ਸੂਈ।
ਬੂਰਾ ਹੀ ਕੱਟਾ ਆਵੇ। ਠੀਕ ਹੈ ਜੀ।
ਸਿਰਫ ਇਹੋ ਜਿਹਾ ਵੀ ਮਈਆਂ ਮਾੜੀਆਂ ਜਿਹੀਆਂ ਕਹਿ ਦਈਏ, ਭੈਣ ਭਰਾ ਆਣ ਕੇ ਵੇਖਣਾ ਵੀ ਲੋਡ
ਆਹ ਹੀ ਬਲੈਕ।
ਹਾਂਜੀ, ਬਹੁਤ ਚੰਗੀ।
ਆ ਗਿਆ।
ਠੀਕ ਹੈ।
ਇਹ ਦੂਜਾ ਸੂਆ ਵਾ, 6 ਦੰਦ ਆ, ਇਹਨੂੰ ਸੂਈ ਨੂੰ ਅੱਜ ਪੰਜਵਾਂ ਦਿਨ ਵਾ, ਕੱਟਾ ਮਗਰ ਵਾ।
ਦੂਜਾ ਸੂਆ। ਭਲੀ ਪੁਲੀ ਫੁੱਲ ਜੇ। ਕੱਟਾ ਮਗਰ, ਠੀਕ।
ਉਹ ਆਂਦੇ ਸੀ ਵੀ ਇਹ ਦੁੱਧ 16-17 ਕਿਲੋ ਕਰੂਗੀ।
ਠੀਕ ਠੀਕ।
ਆਪਣੀ ਸਮਝ ਦੇ ਨਾਲ ਹੀ ਮੇਰਾ ਵੀਰ ਜਿਹਨੇ ਵੀ ਕਿਸੇ ਨੇ ਆਣ ਕੇ ਵੇਖ ਕੇ ਨਰਕ ਪਰਖ ਕਰਕੇ ਚੋ ਕੇ ਫੇਰ ਖੜੇ।
ਠੀਕ ਹੈ।
ਤੇ ਪਰਸੋਂ ਤੱਕ ਵੀਡੀਓ ਵੀ ਫਿਰ ਸਾਨੂੰ ਪਤਾ ਲੱਗ ਜੂ ਵੀ ਕਿੰਨਾ ਕੁ ਦੁੱਧ ਆ, ਫਿਰ ਵੀਡੀਓ ਫੇਰ ਪਾਵਾਂਗੇ ਇਹਨਾਂ ਮੱਝਾਂ ਦੀ ਸਾਰੀਆਂ ਦੀ, ਜਿਹੜੀ ਕੋਈ ਇਹਨਾਂ ਚ ਵਿਕ ਜੂ ਠੀਕ ਆ, ਇਹ ਰਹਿ ਗਈਆਂ ਇਹਨਾਂ ਦੀ ਵੀਡੀਓ ਪਾਵਾਂਗੇ।
ਹਾਂਜੀ ਹਾਂਜੀ ਹਾਂਜੀ।
ਅੱਗੇ ਵੀਡੀਓ ਪਾਈ ਨਾ 14 ਮਈਆਂ ਦੀ ਤੇ 10 ਮਈਆਂ ਵੇਚ ਗਈਆਂ ਇਹ, 10 ਵੇਚ ਗਈਆਂ।
ਹਾਂਜੀ ਹਾਂਜੀ। ਠੀਕ ਠੀਕ, ਹਾਂਜੀ ਹਾਂਜੀ।
ਆ ਮੈਂ ਇਧਰੋਂ ਲਈ, ਇਹ ਨਹੀਂ ਗਲਤ ਨਹੀਂ ਗੱਲ ਕਹਿਣੀ, ਇਹਨੂੰ ਪਰਸੋਂ ਸ਼ਾਮਾਂ ਦੀ ਐਵਰੇਜ ਦੀ ਸੂਈ ਆ।
ਆ ਇੱਧਰੋਂ ਲਈ। ਠੀਕ ਹੈ।
ਇਹਦੇ ਕੋਲ 8 ਲੀਟਰ ਬੋਲਾ ਹੋਊਗਾ,
8 ਲੀਟਰ ਦਾ।
ਇਹ ਆ ਵੇਖੋ ਥਣ, ਥਣ ਵੇਖੋ,
8 ਲੀਟਰ। ਚੋਣ ਚਾਣ ਬੜੀ ਚੰਗੀ, ਕੱਟੀ ਮਗਰ ਵਾ,
ਕੱਟੀ
ਥਣ ਬਹੁਤ
ਕੱਟੀ ਮਗਰ ਵਾ।
ਮਗਰ ਹੈ, ਠੀਕ।
ਇਹਦਾ ਰੇਟ ਦੱਸ ਦਿੰਨੇ ਆ, ਇਹਦਾ ਚੱਲ ਰੇਟ ਦੱਸ ਦਿੰਨੇ ਇਸ ਕਰਕੇ ਇਹਦਾ ਨਾ ਕੋਈ 1.5, ਨਾ ਕੋਈ 95, ਨਾ ਕੋਈ 90, ਹਾਂ ਜਾਂ ਨਾ 85,000 ਦੀ ਜੱਗੀ ਤੋਰਦੇ ਮੜੀ ਵਿਖਾ ਇਹ 85 ਨੀਲੀ ਰਾਵੀ।
ਇਹ ਨੀਲੀ ਗਾਂ ਵੀ ਚਾਹੀਦੀ ਹੈ। 85,000 ਦੀ। ਤੇ ਨੀਲੀ ਰਾਵੀ ਚ ਆ ਜਾਂਦੀ ਏ।
ਇਹ ਵੇਖੋ ਕਿੰਨੀ ਕੱਟੀ ਬਹੁਤ ਸਾਫ।
ਹਾਂ, ਇਹਦਾ ਰੇਟ ਦੱਸ ਦਿੰਦੇ।
ਹਾਂ, ਅੱਖਾਂ ਵੀ ਬਿੱਲੀਆਂ ਵਾ, ਪੈਰ ਪਿਛਲੇ ਧੋਤੇ ਆ ਪਿਛਲੇ।
ਚੋਣ ਚਵਾ ਦਾ ਹੱਥ ਵੀ ਲਾਉਣ ਦੀ ਲੋੜ ਨਹੀਂ।
ਆ ਵੇ।
ਕੱਟੀ ਮਗਰੋਂ ਆਏ।
ਲੈ।
ਚੱਲ ਲੈ।
ਇਹ ਵਿਖਾ ਲੈਂਦੇ ਆ ਵੀ ਥਣ ਵੇਖੋ ਕਿੰਨਾ ਸਪੈਸ਼ਲ ਲੱਗਾ ਕੱਟੀ, ਬਹੁਤ ਚੰਗੀ ਸਾਫ ਹੈ।
ਵੀਡੀਓ ਹਫਤੇ 'ਚ ਇੱਕ ਹੀ ਪਿਆ ਕਰਨੀ ਹੈ, ਸਿਰਫ ਡੰਗਰ ਦਾ ਰੇਟ ਦੱਸਣਾ ਵਾ ਤੇ ਤੋਰ ਕੇ ਵਿਖਾ ਲੈਣਾ, ਇੱਕੋ ਹੀ ਵੀਡੀਓ, ਕਿਉਂਕਿ ਮਾਲਕ ਦੀ ਕਿਰਪਾ ਦੇ ਨਾਲ ਇੰਨੇ ਭੈਣ ਭਰਾ ਗੱਲ ਦਾ ਵਾ ਵੀ ਆਉਣ ਡੇ ਆ ਤੇ ਮਾਲ ਵਿਕਣ ਵੀ ਡਿਆ ਵਾ।
ਹਾਂਜੀ ਹਾਂਜੀ
ਬਹੁਤ ਹੀ ਜ਼ਿਆਦੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ ਤੇ ਮਾਲ ਵਿਕਦਾ ਜਾਂਦਾ ਵਾ।
ਹਾਂਜੀ ਹਾਂਜੀ ਹਾਂਜੀ।
ਨਾਲ ਪਹਿਲਾ ਸੂਆ, ਝੋਟੀ ਚਾਰ ਦੰਦ ਵਾ, ਇਹ ਬੋਲਿਓ ਖਾਲੀ ਹੋਈ ਆ, ਬੋਲਿਓ ਖਾਲੀ ਹੋਈ ਆ।
ਚਾਰ ਦੰਦ, ਬੋਲਿਆ ਖਾਲੀ ਕਰਤੀ।
ਵੇਖ ਲਓ, ਕੋਈ ਟਾਈਮ ਨਹੀਂਗਾ ਝੋਟੀ ਨੂੰ, ਕੋਈ ਗੱਲ ਨਹੀਂ ਬਾਤ ਨਹੀਂ, ਐ ਸੀਲ ਠੰਡੀ ਆ, ਕੋਈ ਪਰਵਾਹ ਹੀ ਨਹੀਂ ਕੱਟੀ ਨੂੰ ਵੀ ਐ ਸੀਲ ਠੰਡੀ, ਬੋਲਿਓ ਖਾਲੀ ਹੋਈ ਆ। ਕੋਈ ਯਾਰ ਜੇ ਇਸ ਤਰ੍ਹਾਂ ਵੀ ਕਵੇ ਬੰਦਾ ਵੀ ਟਾਈਮ ਖਰਾਬ ਤੇ ਫਿਰ ਗਲਤ ਗੱਲ ਆ, ਚਲੋ ਆਪਣੇ ਅਗਲਾ ਸਮਝ ਕਰੇ। ਇਹੋ ਜਿਹੀ ਝੋਟੀਆਂ ਕਿਤੇ ਗੱਲ ਇਦਾਂ ਦੇ ਸ਼ਾਹੀ ਕਿੰਨੀ ਆ, ਕਿੱਡਾ ਰੰਗ ਚੰਗਾ ਵਾ, ਕੱਟੀ ਮਗਰ ਵਾ।
ਕੱਟੀ ਤਾਜੀ।
ਦੁੱਧ ਕੱਟੀ ਪਹਿਲੇ ਸੂਏ 14 ਲੀਟਰ ਭਰ ਦੂਗੀ, ਸੇਵਾ ਕਰੂ ਤੇ ਇਹ ਨਹੀਂ ਵੀ ਮੈਂ ਕਹਿਤਾ ਤੇ ਮੇਰੇ ਕਹਿਣ ਤੇ ਕੋਈ ਆਖੀ ਜਾਵੇ ਵੀ ਬਾਈ ਨੇ ਕਿਹਾ 14 ਲੀਟਰ ਤੇ ਭਰਿਆ ਨਹੀਂ।
ਹਾਂਜੀ ਹਾਂਜੀ
ਆਹ ਝੋਟੀ ਚਾਰ ਦੰਦ ਵਾ, ਆਹ ਥੋੜਾ ਬੱਚਾ ਮਗਰੋਂ ਮੂੰਹ ਮਾਰ ਗਿਆ, ਇੱਥੇ ਵੱਜਾ ਸੀ।
ਹਾਂਜੀ ਹਾਂਜੀ।
ਇਹ ਵੀ ਝੋਟੀ ਬਹੁਤ ਚੰਗੀ, ਸ਼ਾਹੀ ਸ਼ੂਈ ਬੜੀ ਚੰਗੀ ਇਹਦੀ ਵੀ, ਇਹਦੀ ਵੀ ਸ਼ਾਹੀ ਸ਼ੂਈ ਚੰਗੀ ਆ। ਐ ਝੋਟੀ ਕੋ ਬਾਈ ਜੀ ਦੁੱਧ 13 ਕਿਲੋ ਆ।
13 ਕਿਲੋ।
ਹਾਂ, ਅੱਜ 6ਵਾਂ 7ਵਾਂ ਦਿਨ ਸੂਈ ਨੂੰ ਆ, 6 ਤੋਂ 7ਵਾਂ ਦਿਨ ਸੂਈ ਨੂੰ ਆ। ਆ ਖਿੱਚੋ ਮਾੜੀ ਫੋਟੋ ਇਹਦੀ। ਚੱਡਾ ਵੇਖੋ ਕਿਸ ਤਰ੍ਹਾਂ ਦਾ ਮੈਂ ਦਾ।
ਚੱਡਾ ਤੇ ਐ ਘੜ ਘੜ ਲਾਇਆ ਨੇ।